ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਰੰਗ ਰੂਪ ਅਤੇ ਚੀਜ਼ਾਂ ਦੇ ਲਈ ਪਾਗਲ ਹੋ ਰਹੀ ਦੁਨੀਆ ਉਹਨਾਂ ਲੋਕਾਂ ਨੂੰ ਜਿਉਣ ਤੱਕ ਨਹੀਂ ਦਿੰਦੀ, ਜੋ ਕਿ ਸਾਦਗੀ ਦੇ ਨਾਲ ਆਪਣੇ ਮਨਚਾਹੇ ਰੰਗ ਰੂਪ ਦੇ ਨਾਲ ਰੱਬ ਦੀ ਰਜ਼ਾ ਦੇ ਵਿੱਚ ਰਹਿ ਰਹੇ ਹੁੰਦੇ ਨੇ। ਇੱਕ ਅਜਿਹੀ ਦੁਖਦ ਖਬਰ ਦਾ ਪਤਾ ਲੱਗਿਆ ਕਿ ਸਹੁਰੇ ਪਰਿਵਾਰ ਦੇ ਵੱਲੋਂ ਆਪਣੀ ਨੂੰਹ ਨੂੰ ਰੰਗ ਗੋਰਾ ਨਾ ਹੋਣ ਕਰਕੇ ਤਾਅਨੇ ਦਿੱਤੇ ਜਾਂਦੇ ਸਨ, ਜਿਸ ਤੋਂ ਬਾਅਦ ਉਸ ਕੁੜੀ ਦੀ ਜਾਨ ਤੱਕ ਸਹੁਰੇ ਪਰਿਵਾਰ ਦੇ ਵੱਲੋਂ ਲਈ ਗਈ ਹੈ। ਇਹ ਵੱਡੇ ਇਲਜ਼ਾਮ ਇਸ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਏ ਗਏ, ਕਿਉਂਕਿ ਪਤਾ ਲੱਗਦਾ ਹੈ ਕਿ ਕਿੰਜ ਚਾਵਾਂ ਦੇ ਨਾਲ ਇਸ ਧੀ ਨੇ ਵਿਆਹ ਕੀਤਾ ਸੀ। ਮਹਿਜ਼ ਤਿੰਨ ਚਾਰ ਮਹੀਨੇ ਬਾਅਦ ਹੀ ਇਸ ਕੁੜੀ ਦੀ ਜਾਨ ਸਹੁਰੇ ਪਰਿਵਾਰ ਦੇ ਵੱਲੋਂ ਲਈ ਗਈ ਹੈ। ਰੰਗ ਗੋਰਾ ਨਾ ਹੋਣ ਕਰਕੇ ਉਸ ਦੀ ਨਨਾਣ ਸਮੇਤ ਸੱਸ ਸਹੁਰਾ ਉਸ ਦੇ ਹੱਥ ਦੀਆਂ ਰੋਟੀਆਂ ਤੱਕ ਨਹੀਂ ਖਾਂਦੇ ਸਨ, ਉਸ ਨੂੰ ਦੇਖ ਕੇ ਨਹੀਂ ਜਰਦੇ ਸੀ ਅਤੇ ਆਉਂਦੇ ਜਾਂਦੇ ਅਜਿਹੇ ਤਾਅਨੇ ਦਿੰਦੇ ਸੀ ਕਿ ਕੁੜੀ ਪਰੇਸ਼ਾਨ ਹੋ ਚੁੱਕੀ ਸੀ। ਅਬੋਹਰ ਦੇ ਨਜ਼ਦੀਕੀ ਪਿੰਡ ਰਾਏਪੁਰਾ ਤੋਂ ਇਹ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਨਵਵਿਆਹੀ ਕੁੜੀ ਦੀ ਜਾਨ ਗਈ। ਇਸ ਪੂਰੀ ਘਟਨਾ ਤੋਂ ਬਾਅਦ ਕੁੜੀ ਦੇ ਵਿਆਹ ਦੀ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਖੁਸ਼ੀ-ਖੁਸ਼ੀ ਚਾਵਾਂ ਦੇ ਨਾਲ ਕੁੜੀ ਨੇ ਉਸ ਮੁੰਡੇ ਦੇ ਨਾਲ ਵਿਆਹ ਕਰਵਾਇਆ ਸੀ, ਆਪਣਾ ਪਤੀ ਉਸ ਨੂੰ ਮੰਨਿਆ ਸੀ, ਪਰ ਉਸਨੇ ਕਿਸੇ ਵੀ ਗੱਲ ਦੀ ਕਦਰ ਨਹੀਂ ਕੀਤੀ ਅਤੇ ਇਸ ਮਾਸੂਮ ਕੁੜੀ ਦੀ ਜਾਨ ਲੈ ਲਈ। ਪੱਚੀ ਸਾਲ ਦੀ ਨਿਰਮਲ ਕੌਰ ਦਾ ਵਿਆਹ ਮੋਗਾ ਦੇ ਰਹਿਣ ਵਾਲੇ ਦਲਦੀਪ ਸਿੰਘ ਦੇ ਨਾਲ ਤਿੰਨ ਚਾਰ ਮਹੀਨੇ ਪਹਿਲਾਂ ਹੋਇਆ ਸੀ। ਹਾਲਾਂਕਿ ਵਿਆਹ ਤੋਂ ਪਹਿਲਾਂ ਇੱਕ ਦੂਸਰੇ ਨੂੰ ਦੇਖ ਦਿਖਈਆ ਕੀਤਾ ਗਿਆ ਸੀ, ਪਰ ਉਸ ਸਮੇਂ ਕੋਈ ਵੀ ਰੁਕਾਵਟ ਉਹਨਾਂ ਨੂੰ ਨਹੀਂ ਦਿਖੀ ਅਤੇ ਵਿਆਹ ਕੇ ਲਿਜਾਣ ਤੋਂ ਬਾਅਦ ਉਹਨਾਂ ਕੁੜੀ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਮ੍ਰਿਤਕਾ ਦੇ ਪਿਤਾ ਤੇ ਭਰਾ ਨੇ ਦੱਸਿਆ ਕਿ ਪਰਸੋਂ ਨਿਰਮਲ ਕੌਰ ਦਾ ਦਿਓਰ ਅਤੇ ਪਤੀ ਕਿਸ ਤਰ੍ਹਾਂ ਦੇ ਨਾਲ ਆਏ, ਉਸ ਨੂੰ ਪੇਕਾ ਪਰਿਵਾਰ ਘਰ ਦੇ ਬਾਹਰ ਹੀ ਨੇੜਲੇ ਛੱਡ ਗਏ ਸਨ, ਜਿਸ ਤੋਂ ਬਾਅਦ ਕੁੜੀ ਇਸੇ ਦੁੱਖ ਦੇ ਵਿੱਚ ਸੀ ਕਿ ਉਸ ਦਾ ਰੰਗ ਗੋਰਾ ਕਿਉਂ ਨਹੀਂ ਹੈ ਅਤੇ ਉਸ ਦਾ ਪਤੀ ਉਸ ਨੂੰ ਪਿਆਰ ਨਹੀਂ ਕਰਦਾ, ਕਿਉਂਕਿ ਉਹ ਕਿਸੇ ਹੋਰ ਕੁੜੀ ਦੇ ਨਾਲ ਰਾਤ ਦੇ ਸਮੇਂ ਵੀ ਫੋਨ ਤੇ ਗੱਲਾਂ ਕਰਦਾ ਸੀ ਅਤੇ ਇਸ ਗੱਲ ਦਾ ਪਤਾ ਨਵੀਂ ਵਿਆਹੀ ਚੂੜੇ ਵਾਲੀ ਇਸ ਪਤਨੀ ਨੂੰ ਲੱਗ ਚੁੱਕਿਆ ਸੀ। ਉਸਨੇ ਇਸ ਬਾਰੇ ਆਪਣੇ ਪੇਕੇ ਪਰਿਵਾਰ ਗੱਲ ਕੀਤੀ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਸਹੁਰੇ ਘਰ ਜਾ ਕੇ ਗੱਲ ਕੀਤੀ ਸੀ, ਮਾਮਲਾ ਸੁਲਝਾ ਲਿਆ ਗਿਆ ਸੀ, ਪਰ ਫਿਰ ਵੀ ਉਹ ਉਹਨਾਂ ਦੀ ਭੈਣ ਨੂੰ ਪਸੰਦ ਨਹੀਂ ਕਰਦੇ ਸਨ, ਜਿਸ ਤੋਂ ਬਾਅਦ ਇਹ ਮਾੜੀ ਘਟਨਾ ਇਸ ਪਰਿਵਾਰ ਦੇ ਨਾਲ ਹੋਈ ਅਤੇ ਮਾਸੂਮ ਕੁੜੀ ਨੂੰ ਆਪਣੀ ਜਾਨ ਗਵਾਉਣੀ ਪਈ, ਜਿਸ ਦੀ ਉਮਰ ਮਹਿਜ਼ ਪੱਚੀ ਸਾਲ ਦੀ ਸੀ।
ਅੰਗਦ ਸਿੰਘ ਹੈ ਜੀ।
ਇਹ ਲੜਕੀ ਤੁਹਾਡੀ ਕੀ ਲੱਗਦੀ ਸੀ?
ਭੈਣ ਲੱਗਦੀ ਸੀ।
ਇਹਨਾਂ ਦਾ ਕੀ ਨਾਂ ਹੈ ਕੁੜੀ ਦਾ?
ਨਿਰਮਲ ਕੌਰ ਹੈ ਜੀ।
ਕੀ ਗੱਲ ਕੀ ਹੋਈ ਹੈ ਵੀਰੇ?
ਇਹ ਵੀਰੇ ਸਹੁਰਿਆਂ ਦਾ ਸੀਗਾ ਦਾਜ ਪ੍ਰਥੀ ਤੇ ਕੋਈ ਇਸ ਰੰਗ ਸਾਵਲਾ ਹੋਣ ਕਰਕੇ ਨਨਾਣ, ਇਹਦੀ ਨਨਾਣ ਸੀ ਇੱਕ, ਤੇ ਸਹੁਰਾ ਪਰਿਵਾਰ ਸੀ ਸਾਰਾ ਹੀ ਮੰਨ ਕੇ ਚੱਲੋ।
ਕਿੰਨੇ ਚਿਰ ਪਹਿਲੇ ਵਿਆਹ ਹੋਇਆ ਸੀ ਇਹਨਾਂ ਦਾ?
ਇਹਨੇ ਤਕਰੀਬਨ ਚਾਰ ਮਹੀਨੇ ਪਹਿਲਾਂ ਹੋਇਆ ਸੀ।
ਚਾਰ ਮਹੀਨੇ ਪਹਿਲੇ ਹੋਇਆ।
ਹਾਂਜੀ।
ਅੱਛਾ, ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ ਪੁਲਿਸ?
ਇਹੀ ਕਰਦੇ ਜੀ, ਜਿਵੇਂ ਉਹਨੇ ਅੱਖੀ ਨਹੀਂ ਕਿਸੇ ਕੋਈ ਛਾਲ ਮਾਰੀ, ਇਸ ਤਾਂ ਇਨਸਾਫ ਚਾਹੀਦਾ ਜੀ ਉਹਨੂੰ।
ਤੁਹਾਨੂੰ ਉਹਨਾਂ ਨੇ ਕੁਝ ਦੱਸਿਆ ਨਹੀਂ ਸੀ ਇਸ ਤੋਂ ਪਹਿਲਾਂ ਕੁਛ?
ਦੱਸਦੇ ਰਹੇ ਜੀ ਵੀ ਫਿਰ ਅਸੀਂ ਕਹਿ ਸਮਝਾ ਕੇ ਵੀ ਆਉਂਦੇ ਰਹੇ ਹਾਂ ਘਰੇ ਉਹਨਾਂ ਦੇ ਜਾ ਕੇ। ਫਿਰ ਉਹ ਕਹਿੰਦੇ ਸਿਆਂ ਸਾਡੀ ਹੁਣ ਜ਼ਿੰਮੇਵਾਰੀ ਹੈ, ਸਹੁਰਾ ਕਹਿੰਦਾ ਸੀ ਮੇਰੀ ਜ਼ਿੰਮੇਵਾਰੀ ਹੈ, ਹੁਣ ਨਹੀਂ ਹੋਊਗਾ ਜਾਂ ਕੰਮ ਨਹੀਂ ਹੁੰਦਾ। ਫਿਰ ਫਿਰ ਵੀ ਉਹ ਦਸ ਪੰਦਰਾਂ ਦਿਨਾਂ ਬਾਅਦ ਜਿਵੇਂ ਰਾਤ ਨੂੰ ਮੈਨੂੰ ਫੋਨ ਲਾਉਂਦੇ ਸੀ ਵੀ ਮੇਰੇ ਚਪੇੜ ਮਾਰੀ ਹੈ ਇਸ ਤਰ੍ਹਾਂ ਰਾਤ ਨੂੰ ਬਾਰਾਂ ਬਾਰਾਂ ਵਜੇ ਤੇ ਇਹ ਮਤਲਬ ਵੀ ਛੱਡਣ ਆਏ ਸੀ, ਮਤਲਬ ਵੀ ਇਹਦਾ ਇੱਕ ਬ੍ਰਦਰ ਉਹਦਾ ਮਤਲਬ ਹਾਂ, ਦੇਵਰ ਦੇਵਰ ਦਾ ਅਮ, ਭੈਣ ਦਾ ਤੇ ਇੱਕ ਉਹਦੇ ਮਤਲਬ ਵੀ ਘਰ ਵਾਲਾ, ਉਹ ਛੱਡਣ ਆਏ ਸੀ ਸਵੇਰ ਵੀ ਉਹਨੇ ਦੱਸਿਆ ਸੀ ਸ਼ਾਮ ਨੂੰ ਮੈਨੂੰ ਵੀ ਇਸ ਤਰ੍ਹਾਂ ਕਰਕੇ ਫੇਰ ਉਸ ਤਰ੍ਹਾਂ ਕਰਦੇ ਆ ਦੁਬਾਰਾ ਤੋਂ।
ਮਤਲਬ ਦੇਵਰ ਯਾਰ ਜੋ।
ਮੈਂ ਕਿਹਾ ਕੋਈ ਗੱਲ ਨਹੀਂ, ਸਵੇਰੇ ਆਪਾਂ ਗੱਲ ਕਰਾਂਗੇ ਉਹਨਾਂ ਨੂੰ ਬੁਲਾ ਕੇ, ਇੱਥੇ ਬੁਲਾ ਕੇ। ਉਹ ਉਹਦੀ ਤਕਰੀਬਨ ਮਤਲਬ ਵੀ ਟੈਨਸ਼ਨ ਚੱਲਦੀ ਰਹੀ ਦਿਮਾਗ 'ਚ, ਕੀ ਪਤਾ ਨਹੀਂ ਕੀ ਕੀ ਸੋਚਦੀ ਰਹੀ। ਸਵੇਰ ਉਹਨਾਂ ਨੇ ਛੇ ਵਜੇ ਜਾਣ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਭਰਾ ਨੇ ਤੇ ਉਹਦੇ ਜੀਜੇ ਨੇ ਜਿਹੜਾ ਸੀਗਾ ਉਹਨੇ ਜਾਣ ਦੀ ਕੋਸ਼ਿਸ਼ ਕੀਤੀ ਸੀ। ਤਾਂ ਕਰਕੇ ਉਹ- ਉਹਨੇ ਇਹ ਸੋਚ ਲਿਆ ਵੀ ਬਸ ਮੈਨੂੰ ਮਗਰੋਂ ਲਾਉਣ ਆਏ ਆ ਬਸ।
ਅੱਛਾ।
ਇਸ ਕਰਕੇ ਉਹਨੇ ਸਵੇਰ ਸਾਨੂੰ ਦੱਸਿਆ ਨਹੀਂ, ਛੇ ਵਜੇ ਸਾਨੂੰ ਨਾ ਪਤਾ ਸੀ ਕਿਧਰੇ, ਅਸੀਂ ਇੱਧਰ ਉੱਧਰ ਵੇਖਦੇ ਰਹੇ, ਪਰ ਉਹ ਫਿਰ ਉਹ ਚੱਪਲਾਂ ਤੇ ਚੁੰਨੀ ਨਹਿਰ ਤੋਂ ਮਿਲੀ ਜੋ।
ਕਿਹੜੀ ਨਹਿਰ?
ਮਲੂਕਾ ਨਹਿਰ ਕੇਰਾ ਖੇੜਾ ਤੋਂ ਨੇ, ਬਾਵਲ ਵਾਲੇ ਬਾਵਲ ਵਾਲੇ ਪੁਲ ਤੋਂ ਹੀ।
ਵਾਸੀ ਹੋ?
ਰਾਏਪੁਰਾ ਜੀ।
ਇਹ ਕੀ ਲੱਗਦੇ ਆ ਮ੍ਰਿਤਕ ਤੁਹਾਡੇ?
ਭੈਣ ਹੀ ਲੱਗਦੇ ਜੀ।
ਕੀ ਗੱਲਬਾਤ ਕੀ ਹੋਈ ਹੈ ਪਿੰਡ ਦੇ ਨਾਲ?
ਗੱਲਬਾਤ ਜੀ ਮਤਲਬ ਉੱਤੇ ਸਹੁਰੇ ਤੰਗ ਕਰਦੇ ਹੁੰਦੇ ਸੀ ਵੀ ਪਹਿਲਾਂ ਜੇ- ਜਦੋਂ ਵੇਖਣਾ ਉਹ ਕਹਿੰਦੇ ਸਾਨੂੰ ਪਸੰਦ ਨਹੀਂ ਜਾਵੇ, ਉਦੋਂ ਬਾਅਦ ਕਹਿੰਦੇ ਸਾਨੂੰ ਪਸੰਦ ਨਹੀਂ, ਤੂੰ ਕਾਲੀ ਆ ਗੋਰੀ ਆ, ਸੌ ਗੱਲਾਂ ਹੁੰਦੀਆਂ। ਤੇ ਉਦੋਂ ਬਾਅਦ ਕੋਈ ਛੱਡਣ ਆਏ ਸੀ ਇੱਥੇ, ਮਤਲਬ ਛੱਡ- ਛੱਡਣ ਹੀ ਆਇਆ ਸੀ ਉਹ, ਤੇ ਉਹਨੇ ਪਤਾ ਕੀ ਦਿਮਾਗ 'ਚ ਗੱਲ।
ਨਾਮ ਨੂਮ ਕੀ ਹੈ?
ਉਹਦਾ ਨਾਂ ਜੀ ਨਿਰਮਲ ਕੌਰ।
ਕਿੰਨੇ ਸਾਲ ਪਹਿਲਾਂ ਸ਼ਾਦੀ ਹੋਈ?
ਸਾਲ ਜੀ ਤਿੰਨ ਮਹੀਨੇ, ਕੋਈ ਤਿੰਨ ਮਹੀਨੇ ਅਠਾਰਾਂ ਕੁ ਦਿਨ ਐਵੇਂ ਹੀ ਹੋਣੇ।
ਹੂੰ। ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਇਨਸਾਫ ਮਿਲਣਾ ਚਾਹੀਦਾ ਹੈ ਪੂਰੀ, ਜੋ ਵੀ ਕਾਨੂੰਨੀ ਕਾ- ਕਾਰਵਾਈ ਹੋਵੇ ਜਿਹਨਾਂ ਨੂੰ ਹੋਣੀ ਚਾਹੀਦੀ, ਸਜ਼ਾ ਮਿਲਣੀ ਚਾਹੀਦੀ ਹੈ ਜੀ।
ਇੱਥੇ ਕਿੱਧਰ ਰਹਿੰਦੇ ਸੀ ਉਹ ਪਿੰਡ 'ਚ?
ਹਾਂਜੀ।
ਇੱਥੇ ਕਿੱਧਰ ਰਹਿੰਦੇ ਸੀ ਉਹ ਪਿੰਡ 'ਚ? ਅਬੋਹਰ?
ਅਬੋ ਅਬੋਹਰ ਨਹੀਂ, ਉਹ ਪਿੰਡ 'ਚ ਹੀ ਰਹਿੰਦੇ ਜੀ ਆਪਣੇ ਆਪ।
ਹਾਂ, ਅਬੋਹਰ ਕਿਹੜੇ ਪਿੰਡ 'ਚ ਅਬੋਹਰ?
ਰਾਏਪੁਰਾ ਜੀ।
ਰਾਜਪੁਰਾ।
ਹਾਂਜੀ।
ਪਿਤਾ ਦਾ ਕੀ ਨਾਮ ਹੈ ਉਹਦੇ?
ਪਿਤਾ ਜੀ ਹਰਦਮ ਸਿੰਘ ਜੀ।
ਹੁਣ ਮੰਗ ਕੀ ਕਰਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕਿੱਥੋਂ ਦੇ ਵਾਸੀ ਹੋ?
ਰਾਏਪੁਰਾ।
ਕੀ ਲੱਗਦੇ ਸੀ ਤੁਹਾਡੇ ਜਿਹੜੇ ਮ੍ਰਿਤਕ ਹੈ?
ਸਿਸਟਰ ਹੈ ਜੀ ਮੇਰੇ।
ਕੀ ਨਾਮ ਹੈ ਉਹਨਾਂ ਦਾ?
ਘਰੇ ਤਾਂ ਨਿੰਮੇ ਕਹਿੰਦੇ, ਵੈਸੇ ਨਿਰਮਲ ਹੈ ਜੀ ਨਾਮ।
ਅੱਛਾ, ਉਮਰ ਕਿੰਨੀ ਕੁ ਜਾਪਦੀ ਹੈ ਇਹਨਾਂ ਦੀ?
ਕੋਈ ਪੱਚੀ ਛੱਬੀ ਸਾਲ ਹੈ ਜੀ।
ਅੱਛਾ, ਜਿਨ੍ਹਾਂ ਨਾਲ ਸ਼ਾਦੀ ਹੋਈ ਸੀ ਉਹਨਾਂ ਦਾ ਕੀ ਨਾਮ ਹੈ ਜੀ?
ਉਹਦਾ ਨਾਂ ਦਿਲਦੀਪ ਹੈ ਜੀ ਮੁੰਡੇ ਦਾ।
ਕਿੱਥੇ ਵਿਆਹੀ ਸੀ ਕੁੜੀ?
ਮੋਗੇ ਜੀ।
ਅੱਛਾ, ਕੀ ਗੱਲਬਾਤ ਕੀ ਹੋਈ ਇਹਨਾਂ ਦੀ?
ਉਹਨਾਂ ਦੀ ਮਤਲਬ ਵੀ ਪਰਿਵਾਰਕ ਦੇ ਮਤਲਬ ਵੀ ਸਾਰਾ ਪਰਿਵਾਰ ਹੀ ਇਹ ਗੱਲ ਕਹਿੰਦਾ ਸੀਗਾ, ਕੁੜੀ ਦੀ ਨਨਾਣ, ਸਹੁਰਾ, ਸੱਸ ਕਹਿੰਦੇ ਸੀ ਵੀ ਕੁੜੀ ਸੋਹਣੀ ਨਹੀਂ, ਇਹ ਕਾਲੀ ਹੈ, ਵੀ ਅਸੀਂ ਇਹਨਾਂ ਦੇ ਹੱਥ ਦੀ ਰੋਟੀ ਨਹੀਂ ਖਾਣੀ, ਵੀ ਮਤਲਬ ਐਸੀਆਂ ਗੱਲਾਂ ਕਰਦੇ ਸੀ, ਟੌਰਚਰ ਵੀ ਕਰਦੇ ਸੀਗੇ ਅਤੇ ਕੁੱਟਮਾਰ ਵੀ ਹੋਈ ਹੈ ਜੀ।
ਹੂੰ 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 ਜੀ ਹੂੰ
ਅਤੇ ਜਿਹੜਾ ਉਹ ਮੁੰਡਾ ਜੀ ਦਿਲਦੀਪ ਹੈ ਜੀ, ਉਹ ਕਿਸੇ ਹੋਰ ਕੁੜੀ ਨਾਲ ਵੀ ਉਹਦੇ ਲਿੰਕ ਹੈ ਜੀ, ਫੋਨ ਤੇ ਗੱਲ ਕਰਦਾ ਸੀ, ਬਾਹਰ ਜਾ ਕੇ ਰਾਤ ਨੂੰ ਗੱਲ ਕਰਦਾ ਸੀ ਜਦੋਂ ਵੀ ਉਹਦਾ ਫੋਨ ਆ ਜਾਂਦਾ ਸੀਗਾ।
ਹੂੰ
ਤੇ ਕੁੜੀ ਨੇ ਦੱਸਿਆ ਵੀ ਸੀਗਾ, ਪਰ ਅਸੀਂ ਇਹ ਸੋਚਦੇ ਸੀ ਵੀ ਇਹਦਾ ਘਰ ਵਸ ਜੇ। ਗਏ ਵੀ ਇੱਕ ਦੋ ਵਾਰੀ ਸਮਝਾ ਕੇ ਵੀ ਆਏ ਆ, ਠੀਕ ਹੈ ਜੀ, ਤੇ ਫਿਰ ਵੀ ਉਹਨਾਂ ਨੇ ਇਹ ਗੱਲ ਨਹੀਂ ਸੋਚੀ।
ਹੂੰ ਕਿੰਨੇ
ਤੇ ਕੱਲ੍ਹ ਪਰਸੋਂ ਛੱਡਣ ਆ ਗਿਆ ਇੱਥੇ, ਮਤਲਬ ਵੀ ਮਗਰੋਂ ਲਾਹੁਣ ਹੀ ਆਇਆ ਸੀ, ਵੀ ਕਹਿੰਦਾ ਸੀ ਵੀ ਇੱਥੇ ਛੱਡ ਜੂਗਾ। ਕਲਟੀਬਲ ਮੋੜ ਤੇ ਮਿਲੀ ਹੈ ਜੀ, ਸੜਕ ਦੇ ਉੱਤੇ ਜਿਹੜਾ ਆਪਣੇ ਸਿੰਗਲ ਰੋਡ ਆਉਂਦੀ ਹੈ ਜੀ, ਉੱਥੇ ਪੁਲ ਹੈ ਜੀ, ਉਹਦੇ ਵਿੱਚ ਸੀਗੀ ਜੀ।
ਹੂੰ ਕਿੰਨੇ ਸਮੇਂ ਪਹਿਲਾਂ ਸ਼ਾਦੀ ਹੋਈ ਸੀ ਇਹਨਾਂ ਦੀ?
ਇਹਨਾਂ ਦੀ ਤਿੰਨ ਮਹੀਨੇ ਪਹਿਲਾਂ ਹੋਈ ਹੈ ਜੀ।
ਹੁਣ ਮੰਗ ਕੀ ਕਰਦੇ ਹੋ?
ਇਨਸਾਫ ਦੀ ਕਰਦੇ ਜੀ, ਮੁਰਦਾ ਘਰ ਦੇ ਵਿੱਚ ਲਾਸ਼ ਅਸੀਂ ਲਿਆਂਦੀ ਹੈ ਤੇ ਕਾਨੂੰਨੀ ਕਾਰਵਾਈ ਕਰਵਾਈ ਹੈ, ਪਰ ਅਸੀਂ ਇਹ ਸੋਚਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਤਲਬ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ ਠੀਕ।
ਉਹ ਜੀ ਕੁੜੀ ਤਿੰਨ ਮਹੀਨੇ ਪਹਿਲਾਂ ਵਿਆਹੀ ਸੀਗੀ ਮੋਗੇ, ਤੇ ਬਸ ਘਰੇ ਉਹ ਕਲੇਸ਼ ਰੱਖਦੇ ਸੀਗੇ ਕੁੜੀ ਨਾਲ, ਕਦੇ ਕਹਿੰਦੇ ਸੀ ਕਾਲੀ ਹੈ, ਕਦੇ ਕਹਿੰਦੇ ਸੋਹਣੀ ਨਹੀਂ।
ਕਿੱਥੇ? ਅੱਛਾ।
ਵੀ ਮੰਨ ਲਓ ਜੇ ਸੋਹਣੀ ਹੈ ਨਹੀਂ ਸੀ, ਪਰ ਤਿੰਨ ਮਹੀਨੇ ਪਹਿਲਾਂ ਕਾਹਤੋਂ ਵੇਖ ਕੇ ਗਈ ਹੈ? ਫਿਰ ਉਹਨਾਂ ਨੇ ਪਹਿਲਾਂ ਦੇਖਣਾ ਸੀ ਇਹ ਗੱਲ।
ਅੱਛਾ।
ਬਾਅਦ 'ਚ ਉਹਦੇ ਨਾਲ ਕੁੜੀ ਨਾਲ ਕੁੱਟਮਾਰ ਕੀਤੀ ਹੈ, ਟੌਰਚਰ ਵੀ ਕਰਦੇ ਰਹੇ ਹੈ।
ਹੂੰ
ਤੇ ਉਸ ਤੋਂ ਬਾਅਦ ਕੁੜੀ ਨੂੰ ਇੱਥੇ ਛੱਡ ਕੇ ਛੱਡਣ ਆਏ ਸੀਗੇ।
ਹੂੰ
ਕੁੜੀ ਕੁੜੀ ਦਾ ਨਾਂ ਨਿੰਮ ਨਿੰਮੇ ਹੈ ਜੀ, ਵੈਸੇ ਘਰੇ ਨਿੰਮੇ ਕਹਿੰਦੇ ਆ, ਵੈਸੇ ਮੈਨੂੰ ਪੱਕਾ ਨਾਂ ਨਹੀਂ ਪਤਾ ਵੀ ਕਾਗਜ਼ਾਂ 'ਚ ਕੀ ਹੈ।
ਇਹਨਾਂ ਦਾ, ਕੁੜੀ ਦਾ? ਅੱਛਾ। ਤੇ ਵਿਆਹੀ ਕਿਹਦੇ ਨਾਲ ਸੀਗੇ ਉੱਥੇ ਮੋਗੇ? ਉਹਨਾਂ ਪ੍ਰਾਹੁਣੇ ਦਾ ਨਾਮ ਕੀ ਹੈ?
ਮੋਗੇ ਦਿਲਦੀਪ।
ਅੱਛਾ। ਕਿੰਨੇ ਤਿੰਨ ਮਹੀਨੇ ਪਹਿਲਾਂ ਸ਼ਾਦੀ ਹੋਈ ਸੀ?
ਹਾਂਜੀ, ਤਿੰਨ ਕੁ ਮਹੀਨੇ ਦਸ ਕੁ ਦਿਨ ਹੋਏ।
ਹੂੰ, ਹੁਣ ਮੰਗ ਕੀ ਕਰਦੇ ਹੋ?
ਹੁਣ ਇਨਸਾਫ ਦੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ।
ਇਹ ਆਈ ਕੀ ਲੜ ਲੁੜ ਕੇ ਆਈ ਸੀ ਕਿ ਕੋਈ?
ਪਤਾ ਨਹੀਂ ਜੀ, ਹੁਣ ਉਹਨਾਂ ਨੂੰ ਪਤਾ ਹੈ, ਜ਼ਿਆਦਾ ਉਹਦੇ ਘਰ ਵਾਲੇ ਨੂੰ ਪਤਾ ਹੋਣਾ। ਉਹ ਜਿਹੜੀ ਮਰਨ ਵਾਲੀ ਉਹ ਤਾਂ ਮਰ ਗਈ, ਤੇ ਪਰਿਵਾਰ ਨੇ ਸੋਚਿਆ ਸੀਗਾ ਵੀ ਕਿਤੇ ਮਤਲਬ ਵਿਹੜੇ 'ਚ ਕਿਸੇ ਦੇ ਘਰੇ ਗਈ ਹੋਣੀ ਹੈ।
ਤੁਸੀਂ ਕੀ ਲੱਗਦੇ ਹੁੰਦੇ?
ਮੈਂ ਤਾਏ ਚਾਚੇ ਤਾਏ ਦਾ ਮੁੰਡਾ ਜੀ।
ਠੀਕ।
ਉਮਰ ਇਹਨਾਂ ਦੀ ਹੈਗੀ ਪੱਚੀ ਛੱਬੀ ਸਾਲ ਦੀ।
ਅੱਛਾ, ਸ਼ਾਦੀशुਦਾ ਹੈ?
ਹਾਂਜੀ ਹਾਂਜੀ।
ਕਿੱਥੇ ਵਿਆਹੀ ਸੀ?
ਇਹ ਮੋਗੇ 'ਚ ਮੋਗੇ ਪਈ ਸੀਗੀ।
ਕਿਹਦੇ ਨਾਲ ਜੀ?
ਇਹ ਉਹ ਦਿਲਦੀਪ ਮੁੰਡੇ ਨਾਲ ਜੀ।
ਗੱਲਬਾਤ ਕੀ ਹੋਈ ਇਹਨਾਂ ਦੀ?
ਗੱਲਬਾਤ ਕੋਈ ਆਪਸ 'ਚ ਝਗੜਾ ਹੋਇਆ, ਸਹੁਰਾ ਪਰਿਵਾਰ ਇਹਨੂੰ ਤੰਗ ਕਰ ਰਿਹਾ ਸੀਗਾ।
ਕਿਸ ਗੱਲੋਂ ਤੰਗ ਕਰ ਰਿਹਾ ਸੀ, ਕੋਈ ਪਤਾ ਲੱਗਿਆ?
ਉਸ ਗੱਲ ਦਾ ਕੋਈ ਪਤਾ ਨਹੀਂ ਲੱਗਿਆ, ਇਹਨਾਂ ਦਾ ਪਰਿਵਾਰ 'ਚ ਕੋਈ ਮੈਟਰ ਸੀਗਾ ਜੀ ਕੋਈ ਇਹਨਾਂ ਦਾ।
ਹੂੰ।
ਕਹਿੰਦੇ ਸੀ ਕੁੜੀ ਸੋਹਣੀ ਨਹੀਂ ਗੀ।
ਕੁੜੀ ਸੋਹਣੀ ਨਹੀਂ ਹੈ ਕੋਈ, ਇਹਨਾਂ ਦਾ ਇੰਨਾ ਕੋਈ ਰਹਿੰਦਾ ਹੀ ਨਹੀਂ।